ਜਿੱਥੇ ਸੋਹਣੀਆਂ ਸੋਹਣੀਆਂ ਝੋਟੀਆਂ ਲਿਆਈਆਂ ਜਾਂਦੀਆਂ ਵੀ ਕਿਹਦੇ ਸਿੰਗ ਸੋਹਣੇ, ਕਿਹਦਾ ਚੱਡਾ ਸੋਹਣਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਹੋਪ ਕਰਦਾ ਤੁਸੀਂ ਸਾਰੇ ਕਾਇਮ ਹੋਵੋਗੇ। ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੀ ਹੋ ਕਿ Aman ramgharia ਦੀ ਇੱਕ ਵੀਡੀਓ ਵਾਇਰਲ ਹੋਈ ਸੀ, ਜਿਸ ਤੋਂ ਬਾਅਦ ਉਸ ਨੂੰ ਕਾਫੀ ਜ਼ਿਆਦਾ ਟਰੋਲ ਕੀਤਾ ਗਿਆ ਤੇ ਉਸ ਨੇ ਪੇਜਾਂ ਦੁਆਰਾ ਕਾਫੀ ਜ਼ਿਆਦਾ ਰਿਪਲਾਈ ਕੀਤੇ ਅਤੇ ਉਹਨਾਂ ਤੋਂ ਮਾਫੀ ਮੰਗੀ ਅਤੇ ਕਿਹਾ ਕਿ ਤੁਸੀਂ ਮੇਰੀ ਇੱਜ਼ਤ ਨੂੰ ਐਵੇਂ ਨਾ ਰੋਲੋ। ਤੇ ਜਿਸ ਤੋਂ ਬਾਅਦ ਦੋਸਤੋ ਉਸ ਦੀਆਂ ਕੁਝ ਹੋਰ ਫੋਟੋਜ਼ ਫਿਰ ਲੀਕ ਹੋ ਰਹੀਆਂ ਨੇ, ਜਿਸ ਨੂੰ ਲੈ ਕੇ ਕਾਫੀ ਲੋਕ ਹੈਰਾਨ ਨੇ ਕਿ ਇਹ ਇੰਨਾ ਵੀ ਗਿਰ ਸਕਦੇ ਨੇ। ਅਤੇ ਦੋਸਤੋ, ਕਈ ਵੀਡੀਓਜ਼ ਇਹਨਾਂ ਦੀਆਂ ਵਾਇਰਲ ਹੋਈਆਂ ਅਤੇ ਜਿਸ ਨੂੰ ਲੈ ਕੇ ਇਹਨਾਂ ਨੇ ਰਿਪਲਾਈ ਕੀਤੇ ਸੀ, ਪਰ ਹੁਣ ਇੱਕ ਵਾਰ ਫੇਰ ਜੋ ਫੋਟੋਜ਼ ਵਾਇਰਲ ਹੋਈਆਂ ਨੇ, ਇਸ ਨੂੰ ਲੈ ਕੇ ਇਹਨਾਂ ਦਾ ਕੀ ਰਿਪਲਾਈ ਹੋਏਗਾ, ਇਹ ਹੁਣ ਸਮਾਂ ਹੀ ਬਤਾਏਗਾ। ਫਿਲਹਾਲ ਦੋਸਤੋ, ਤੁਹਾਡਾ ਕੀ ਕਹਿਣਾ ਸਾਡੀ ਵੀਡੀਓ ਦੇ ਬਾਰੇ, ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਤੇ ਐਵੇਂ ਦੀਆਂ ਨਵੀਆਂ-ਨਵੀਆਂ ਵੀਡੀਓਜ਼ ਦੇਖਣ ਦੇ ਲਈ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਕਿਉਂਕਿ ਅਸੀਂ ਨਵੇਂ-ਨਵੇਂ ਕੰਟੈਂਟ ਤੁਹਾਡੇ ਲਈ ਲੈ ਕੇ ਆਉਂਦੇ ਰਵਾਂਗੇ। ਧੰਨਵਾਦ।